ਇੱਕ ਗੁਰਮੁਖਾਂ ਨੇ ਬੜੇ ਤਰੀਕੇ ਦੇ ਨਾਲ ਸਮਝਾਉਣਾ ਕੀਤਾ ਜੀ। ਉਹਨਾਂ ਗੁਰਮੁਖਾਂ ਨੇ, ਉਹਨਾਂ ਕੋਲ ਕੁਝ ਸੰਗੀ ਬੈਠੇ ਸਨ, ਚਿੰਤਾ ਬਾਰੇ ਉਹ ਦੱਸਦੇ ਪਏ ਸਨ ਜੀ, ਚਿੰਤਾ ਬਾਰੇ ਉਹ ਗੁਰਮੁਖ ਪਿਆਰੇ ਦੱਸਦੇ ਸਨ। ਤੇ ਉਹਨਾਂ ਨੇ ਪ੍ਰੈਕਟੀਕਲ ਇੱਕ ਚੀਜ਼ ਦੱਸੀ। ਇੱਕ ਗਲਾਸ ਪਿਆ ਸੀ, ਗਲਾਸ ਗਲਾਸ ਨੂੰ ਚੁੱਕਿਆ, ਅੱਧਾ ਪਾਣੀ ਦੇ ਨਾਲ ਭਰਿਆ ਸੀ ਜੀ ਉਹ ਗਲਾਸ, ਤੇ ਚੁੱਕ ਕੇ ਨਾ ਇਦਾਂ ਦਿਖਾਇਆ ਤੇ ਆਪਣੇ ਸੰਗੀਆਂ ਨੂੰ ਪੁੱਛਣ ਲੱਗੇ, ਕਹਿੰਦੇ ਦੱਸੋ ਜੀ ਇਹ ਗਲਾਸ ਅੱਧਾ ਖਾਲੀ ਹੈ ਅੱਧਾ ਭਰਿਆ? ਹੁਣ ਸਾਰਿਆਂ ਨੇ ਸੋਚਿਆ, ਕਹਿੰਦੇ ਜੀ ਇਹ ਕਹਿਣਗੇ ਦੱਸੋ ਇਹ ਅੱਧਾ ਖਾਲੀ ਹੈ ਕਿ ਅੱਧਾ ਭਰਿਆ ਹੈ, ਇਦਾਂ ਦੀ ਕੋਈ ਗੱਲ ਪੁੱਛਣਗੇ। ਉਹ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਜੋ ਤੁਸੀਂ ਸੋਚ ਰਹੇ ਹੋ ਭਾਈ ਉਹ ਮੈਂ ਨਹੀਂ ਪੁੱਛਣਾ, ਮੈਂ ਇਹ ਪੁੱਛਣਾ ਇਹ ਗਲਾਸ ਅੱਧਾ ਖਾਲੀ ਹੈ ਅੱਧਾ ਭਰਿਆ, ਤੇ ਜਿਹੜਾ ਅੱਧਾ ਭਰਿਆ ਪਾਣੀ ਦੇ ਨਾਲ ਇਹਦਾ ਵਜਨ ਕਿੰਨਾ ਹੋਏਗਾ? ਆਖੋ ਸਤਨਾਮ। ਦੱਸੋ ਮੈਨੂੰ ਇਹਦਾ ਵਜਨ ਕਿੰਨਾ ਹੋਏਗਾ? ਹੁਣ ਸਾਰੇ ਸੋਚਣ ਲੱਗੇ ਇਹ ਤਾਂ ਨਵਾਂ ਜਿਹਾ ਸਵਾਲ ਹੈ ਯਾਰ, ਤੇ ਇਹਦਾ ਵਜਨ ਕਿੰਨਾ ਕੁ ਹੋਏਗਾ? ਕਹਿੰਦੇ ਮਹਾਂਪੁਰਸ਼ੋ ਤਿੰਨ ਸੌ ਗ੍ਰਾਮ, ਚਾਰ ਸੌ ਗ੍ਰਾਮ, ਕੋਈ ਕਹਿੰਦਾ ਢਾਈ ਸੌ ਗ੍ਰਾਮ, ਕੋਈ ਕਹਿੰਦਾ ਦੋ ਸੌ ਗ੍ਰਾਮ। ਕਹਿੰਦਾ ਚਲੋ ਛੱਡੋ, ਅਸੀਂ ਕੀ ਲੈਣਾ ਵਜਨ ਦੇ ਨਾਲ। ਕਹਿੰਦੇ ਮੰਨ ਲਓ ਹੁਣ ਮੈਂ ਇੱਕ ਗਲਾਸ ਪਕੜਿਆ, ਇੱਕ ਮਿੰਟ ਅਗਰ ਮੈਂ ਉਹ ਗਲਾਸ ਪਕੜਿਆ ਤੇ ਕਹਿੰਦੇ ਮੈਨੂੰ ਕੋਈ ਫਰਕ ਨਹੀਂ ਪਏਗਾ, ਕੋਈ ਫਰਕ ਨਹੀਂ ਪਏਗਾ। ਪਰ ਕਹਿੰਦੇ ਜੇ ਇਹੀ ਗਲਾਸ ਮੈਂ ਇੱਕ ਘੰਟਾ ਪਕੜੀ ਰੱਖਾਂ, ਆਖੋ ਸਤਨਾਮ, ਜੇ ਇੱਕ ਮਿੰਟ ਪਕੜਿਆ ਮੈਨੂੰ ਕੋਈ ਫਰਕ ਨਹੀਂ, ਜੇ ਮੈਂ ਇੱਕ ਘੰਟਾ ਇਹ ਗਲਾਸ ਇਦਾਂ ਹੀ ਪਕੜੀ ਰੱਖਾਂ, ਕਹਿੰਦੇ ਫਿਰ ਕੀ ਹੋਏਗਾ ਦੱਸੋ? ਸਾਰੇ ਚੁੱਪ। ਕਹਿੰਦੇ ਮੈਂ ਦੱਸਾਂ? ਉਹ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਮੈਂ ਦੱਸਾਂ? ਕਹਿੰਦੇ ਮੇਰਾ ਹੱਥ ਕਿਤੇ ਨਾ ਕਿਤੇ ਆਕੜ ਜਾਏਗਾ, ਦੁਖੇਗਾ, ਦਰਦ ਕਰੇਗਾ। ਕਰੇਗਾ? ਕਹਿੰਦੇ ਜੀ ਬਿਲਕੁਲ ਕਰੇਗਾ। ਕਹਿੰਦੇ ਜੇ ਮੈਂ ਇਹੀ ਗਲਾਸ ਇੱਕ ਘੰਟੇ ਦੀ ਥਾਂ ਤੇ ਇੱਕ ਦਿਨ ਪਕੜੀ ਰੱਖਾਂ, ਪੂਰਾ ਇੱਕ ਦਿਨ ਮੈਂ ਇਦਾਂ ਹੀ ਰੱਖਾਂ, ਕਹਿੰਦੇ ਫਿਰ ਕੀ ਹੋਏਗਾ? ਸਾਰੇ ਕਹਿਣ ਲੱਗੇ, ਕਹਿੰਦੇ ਮਹਾਂਪੁਰਖੋ ਫਿਰ ਤਾਂ ਇਹ ਹੱਥ ਇਦਾਂ ਹੀ ਇਧਰੋਂ ਜੁਆਇੰਟ ਕਹਿੰਦੇ ਸਟਿਫ ਹੋ ਜਾਣਗੇ, ਇਥੋਂ ਇਹ ਜਿਹੜੇ ਜੁਆਇੰਟ ਨੇ ਆਕੜ ਜਾਣਗੇ। ਤੇ ਇੱਕ ਵਿੱਚੋਂ ਹੀ ਕੋਈ ਕਹਿਣ ਲੱਗੇ, ਕਹਿੰਦੇ ਹੋ ਸਕਦਾ ਹੈ ਨਰਵ ਸਿਸਟਮ ਜਿਹੜਾ ਸੈੱਟ ਨਾ ਹੋਣ ਦੇ ਕਾਰਨ ਹੱਥ ਨੂੰ ਪੈਰਾਲਾਈਸਿਸ ਦਾ ਅਟੈਕ ਵੀ ਪੈ ਜਾਵੇ। ਕਹਿੰਦੇ ਬਿਲਕੁਲ ਸਹੀ, ਬਿਲਕੁਲ ਸਹੀ ਸਮਝੇ। ਕਹਿੰਦੇ ਹੁਣ ਵੇਖੋ, ਮੈਂ ਇੱਕ ਮਿੰਟ ਪਕੜਿਆ ਇੱਕ ਮਿੰਟ ਪਕੜਿਆ, ਮੈਨੂੰ ਕੋਈ ਮਹਿਸੂਸ ਨਹੀਂ ਹੋਇਆ, ਕੁਝ ਦਰਦ ਮਹਿਸੂਸ ਨਹੀਂ, ਕੋਈ ਬਹੁਤ ਵੱਡੀ ਬਾਤ ਨਹੀਂ, ਇੱਕ ਮਿੰਟ ਦਾ। ਇੱਕ ਘੰਟਾ ਪਕੜਿਆ, ਕਹਿੰਦੇ ਮੇਰਾ ਦਰਦ ਵੱਧ ਗਿਆ, ਮੇਰੀ ਤਕਲੀਫ ਵੱਧ ਗਈ। ਕਹਿੰਦੇ ਜੇ ਮੈਂ ਇੱਕ ਦਿਨ ਪਕੜੀ ਰੱਖਾਂਗਾ, ਕਹਿੰਦੇ ਮੈਂ ਹੋਰ ਤਕਲੀਫ 'ਚ ਆ ਜਾਵਾਂਗਾ, ਵੱਡੀ ਬਿਮਾਰੀ ਮੈਨੂੰ ਗਰਸ ਲਏਗੀ। ਕਹਿੰਦੇ ਠੀਕ ਹੈ? ਕਹਿੰਦੇ ਜੀ ਬਿਲਕੁਲ ਠੀਕ ਹੈ। ਕਹਿੰਦੇ ਹੁਣ ਇਹ ਤਿੰਨੋਂ ਸੂਰਤਾਂ ਦੇ ਵਿੱਚ ਮੈਨੂੰ ਦੱਸੋ, ਉਹ ਗੁਰਮੁਖ ਪਿਆਰੇ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਇਹ ਤਿੰਨੋਂ ਸੂਰਤਾਂ ਦੇ ਵਿੱਚ ਮੈਨੂੰ ਦੱਸੋ ਕਿ ਉਹ ਗਿਲਾਸ ਦਾ ਪਾਣੀ ਘਟਿਆ ਕਿ ਵਧਿਆ? ਕਹਿੰਦੇ ਨਹੀਂ ਮਹਾਰਾਜ, ਨਾ ਉਹ ਘਟਿਆ ਤੇ ਨਾ ਉਹ ਵਧਿਆ, ਉਹ ਗਿਲਾਸ ਦਾ ਪਾਣੀ ਤਾਂ ਉੱਥੇ ਹੀ ਹੈ। ਕਹਿੰਦੇ ਬਸ ਭਾਈ, ਮੈਂ ਇੰਨਾ ਹੀ ਸਮਝਾਉਣਾ ਚਾਹੁੰਦਾ ਸੀ। ਹੁਣ ਕਿਸੇ ਚੀਜ਼ ਦੀ ਚਿੰਤਾ ਹੈ, ਕੋਈ ਦੁੱਖ ਹੈ ਅੰਦਰ, ਕੋਈ ਚਿੰਤਾ ਹੈ, ਉਹਨੂੰ ਇੱਕ ਮਿੰਟ ਵਾਸਤੇ ਰੱਖਾਂਗੇ ਅੰਦਰ ਤੇ ਕਹਿੰਦੇ ਕੋਈ ਬਹੁਤਾ ਫਰਕ ਨਹੀਂ ਪਏਗਾ। ਇੱਕ ਘੰਟੇ ਵਾਸਤੇ ਰੱਖਾਂਗੇ ਅੰਦਰ, ਕਹਿੰਦੇ ਅੰਦਰਲੇ ਰੋਗ ਵੱਧ ਜਾਣਗੇ। ਆਖੋ ਸਤਨਾਮ। ਵੱਧ ਜਾਣਗੇ। ਤੇ ਕਹਿੰਦੇ ਉਹੀ ਇੱਕ ਦਿਨ ਇੱਕ ਮਹੀਨੇ ਵਾਸਤੇ ਜੇ ਮੈਂ ਅੰਦਰ ਰੱਖ ਲਿਆ, ਉਹ ਚਿੰਤਾ ਨੂੰ ਅੰਦਰ ਰੱਖ ਲਿਆ ਔਰ ਘੁੱਟੀ ਗਿਆ, ਉਸ ਦੁੱਖ ਦੇ ਨਾਲ ਮੈਂ ਘੁੱਟਦਾ ਰਿਹਾ, ਘੁੱਟਦਾ ਰਿਹਾ, ਕਹਿੰਦੇ ਪਤਾ ਨਹੀਂ ਕਿਤਨੀਆਂ ਬਿਮਾਰੀਆਂ ਅੰਦਰ ਪਾਲ ਲਾਂਗਾ, ਕਿਤਨਾ ਕੁ ਮੈਂ ਔਖਾ ਹੋ ਜਾਵਾਂਗਾ। ਕਹਿੰਦੇ ਹਾਂ, ਇੱਕ ਗੱਲ ਹੋਰ, ਇਹ ਤਿੰਨੋਂ ਸੂਰਤਾਂ ਦੇ ਵਿੱਚ ਮੇਰਾ ਉਹ ਚਿੰਤਾ, ਮੇਰੇ ਉਹ ਦੁੱਖ ਨਾ ਘਟਿਆ ਨਾ ਵਧਿਆ, ਜਿਹੜੀ ਜਿਸ ਕਰਕੇ ਮੈਂ ਚਿੰਤਾ ਵਿੱਚ ਮੈਂ ਪਿਆ ਹੋਇਆ ਸੀ। ਕਹਿੰਦੇ ਨਾ ਉਹ ਘਟਿਆ ਨਾ ਵਧਿਆ ਜਿਹੜੀ ਚਿੰਤਾ 'ਚ ਮੈਂ ਪਿਆ ਹੋਇਆ ਸੀ, ਪਰ ਉਹਦੇ ਕਾਰਨ ਬਿਮਾਰੀਆਂ ਜ਼ਰੂਰ ਵੱਧ ਗਈਆਂ। ਆਖੋ ਸਤਨਾਮ। ਤਕਲੀਫ ਜ਼ਰੂਰ ਵੱਧ ਗਈ। ਜਿਵੇਂ ਗਲਾਸ ਦਾ ਪਾਣੀ ਨਾ ਵਧਿਆ ਨਾ ਘਟਿਆ, ਪਰ ਚਿੰਤਾਵਾਂ ਦੁੱਖ ਵਧਾਤਾ ਉਹਨੇ, ਰੋਗ ਵਧਾਤਾ ਉਹਨੇ। ਏਦਾਂ ਹੀ ਜਿਸ ਚਿੰਤਾ ਦੇ ਕਰਕੇ, ਜਿਸ ਚਿੰਤਾ ਨੂੰ ਲੈ ਕੇ ਮੈਂ ਪਰੇਸ਼ਾਨ ਸੀ, ਨਾ ਉਹ ਚਿੰਤਾ ਘਟੀ ਨਾ ਵਧੀ, ਪਰ ਉਹਨੇ ਉਸ ਚਿੰਤਾ ਨੇ ਕੰਮ ਕੀ ਕੀਤਾ? ਮੇਰੇ ਅੰਦਰਲੇ ਰੋਗ, ਮੇਰੇ ਅੰਦਰਲੇ ਸੋਗ, ਮੇਰੀ ਅੰਦਰਲੀਆਂ ਬਿਮਾਰੀਆਂ ਹੋਰ ਵਧਾ ਕੇ ਰੱਖ ਦਿੱਤੀਆਂ। ਆਖੋ ਸਤਨਾਮ। ਕਹਿੰਦੇ ਭਾਈ ਫਿਰ ਇਸ ਤੋਂ ਬਹੁਤ ਬਿਹਤਰ ਹੈ, ਬਹੁਤ ਬਿਹਤਰ ਹੈ, ਜਦੋਂ ਕੋਈ ਚਿੰਤਾ ਆਵੇ ਉਹਨੂੰ ਚਿੰਤਨ ਦੇ ਨਾਲ ਖਤਮ ਕਰੋ, ਚਿੰਤਨ ਦੇ ਨਾਲ। ਕਹਿੰਦੇ ਜਿਵੇਂ ਜਿਵੇਂ ਚਿੰਤਨ ਕਰੀ ਚੱਲੋਗੇ ਨਾ, ਜਿਵੇਂ ਜਿਵੇਂ ਚਿੰਤਨ ਕਰੀ ਚੱਲੋਗੇ, ਕਹਿੰਦੇ ਚਿੰਤਾ ਵੱਲੋਂ ਧਿਆਨ ਹਟਦਾ ਜਾਏਗਾ, ਧਿਆਨ ਹਟਦਾ ਜਾਏਗਾ, ਤੇ ਸੱਚ ਜਿੱਥੇ ਧਿਆਨ ਹਟੇਗਾ ਉਹ ਚਿੰਤਾ ਵੀ ਪਰਮੇਸ਼ਰ ਦੇ ਚਰਨਾਂ ਵਿੱਚ ਚਲੀ ਜਾਏਗੀ। ਆਖੋ ਸਤਨਾਮ।
ਸਤਿ।
ਉਹ ਗੁਰਮੁਖ ਜਨ ਕਹਿਣ ਲੱਗੇ, ਕਹਿੰਦੇ ਇਸ ਲਈ ਨਿੱਕੀ ਨਿੱਕੀ ਗੱਲ ਤੇ ਜਿਹੜੀ ਚਿੰਤਾ ਕਰਦੇ ਆ, ਕਹਿੰਦੇ ਉਹ ਚਿੰਤਾ ਨੂੰ ਚਿੰਤਨ ਦਾ ਰੂਪ ਦੇ ਦਿਓ, ਚਿੰਤਨ ਦਾ ਰੂਪ ਦੇ ਦਿਓ। ਫਿਕਰ ਕਰਨੀ ਹੈ ਚਿੰਤਾ ਦੀ ਨਹੀਂ, ਚਿੰਤਨ ਦੀ ਕਰੀਏ। ਸੁਭਾਵਕ ਹੈ, ਜ਼ਿੰਦਗੀ ਹੈ ਨਾ ਜੀ, ਚਿੰਤਾ ਕੋਈ ਨਾ ਕੋਈ ਬਣੀ ਰਹਿੰਦੀ ਹੈ, ਬਣੀ ਰਹਿੰਦੀ ਹੈ ਕੋਈ ਨਾ ਕੋਈ ਚਿੰਤਾ। ਜ਼ਿੰਦਗੀ ਦਾ ਸਫ਼ਰ ਹੈ, ਹਰ ਕਦਮ ਤੇ ਚਿੰਤਾ ਖੜੀ ਹੈ। ਬੰਦਾ ਚਿੰਤਾ ਤੋਂ ਮੁਕਤ ਨਹੀਂ ਹੋ ਸਕਦਾ। ਬੰਦਾ ਕਹੇ ਜੀ ਮੇਰੀ ਜ਼ਿੰਦਗੀ ਤੋਂ ਚਿੰਤਾ ਨਿਕਲ ਜਾਵੇ, ਇਹ ਚਿੰਤਾ ਨਿਕਲ ਜਾਵੇ, ਨਹੀਂ ਨਿਕਲ ਸਕਦੀ ਚਿੰਤਾ, ਭੁਲੇਖਾ ਹੈ ਸਾਰਾ। ਪਰ ਹਾਂ, ਉਹਦਾ ਹੱਲ ਹੈ, ਹੱਲ ਸਤਿਗੁਰੂ ਦੱਸਦੇ ਨੇ। ਸਤਿਗੁਰੂ ਜੀ ਕਹਿੰਦੇ ਨੇ ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ, ਹੱਲ ਹੈ। ਜੇ ਬੰਦਾ ਕਹੇ ਮੇਰੀ ਜ਼ਿੰਦਗੀ ਤੋਂ ਚਿੰਤਾ ਹੀ ਖਤਮ ਹੋ ਜਾਵੇ, ਜੇ ਚਿੰਤਾ ਹੀ ਖਤਮ ਹੋ ਜਾਵੇ ਫਿਰ ਤੂੰ ਚਿੰਤਨ ਕਰ ਵੀ ਨਾ ਸਕੇ। ਆਖੋ ਸਤਨਾਮ। ਇਹ ਵੀ ਸੱਚ, ਇਹ ਵੀ ਸੱਚ ਹੈ। ਤੁਸੀਂ ਦੇਖੋ ਜਿਹੜਾ ਬੰਦਾ ਬਹੁਤ ਹੀ ਸੁਖੀ ਹੈ, ਬਹੁਤ ਸੁਖੀ, ਬਹੁਤਾ ਸੁਖੀ, ਜਿਹਦੇ ਜੀਵਨ 'ਚ ਬਹੁਤ ਘੱਟ ਚਿੰਤਾਵਾਂ ਨੇ, ਉਹ ਓਨਾ ਹੀ ਵਾਹਿਗੁਰੂ ਤੋਂ ਦੂਰ ਹੋਏਗਾ, ਉਹ ਓਨਾ ਹੀ ਸਤਸੰਗ ਤੋਂ ਦੂਰ ਹੋਏਗਾ, ਉਹ ਓਨਾ ਹੀ ਨਾਮ ਤੋਂ ਦੂਰ ਹੋਏਗਾ। ਦਰਅਸਲ ਸੱਚਾਈ ਇਹੀ ਹੈ, ਚਿੰਤਾ ਆਂਦੀ ਹੈ, ਜਦੋਂ ਚਿੰਤਾ ਆਂਦੀ ਹੈ ਔਰ ਪਿੱਛੇ ਮੱਤ ਜੇ ਗੁਰੂ ਦੀ ਹੋਵੇ, ਜੇ ਪਿੱਛੇ ਮੱਤ ਗੁਰੂ ਦੀ ਕੰਮ ਕਰ ਰਹੀ ਹੈ, ਫਿਰ ਬੰਦਾ ਚਿੰਤਾ ਨੂੰ ਚਿੰਤਨ ਦੇ ਵਿੱਚ ਤਬਦੀਲ ਕਰ ਦਿੰਦਾ। ਤੇ ਜੇ ਪਿੱਛੇ ਮੱਤ ਗੁਰੂ ਦੀ ਨਹੀਂ ਹੋਏਗੀ, ਜੇ ਸਮੱਤ ਨਹੀਂ ਹੈ ਸਾਨੂੰ, ਫਿਰ ਝੂਰਦੇ ਰਵਾਂਗੇ ਚਿੰਤਾ ਦੇ ਵਿੱਚ, ਝੂਰਦੇ ਰਵਾਂਗੇ। ਫਿਰ ਉਹ ਅੰਦਰ ਹੀ ਰੱਖ ਰੱਖ ਕੇ ਰੱਖ ਰੱਖ ਕੇ ਰੱਖ ਰੱਖ ਕੇ, ਪਾਣੀ ਦਾ ਗਲਾਸ ਪਕੜ ਕੇ ਰੱਖੀ ਰੱਖਿਆ ਰੱਖੀ ਰੱਖਿਆ ਰੱਖੀ, ਕੀ ਹੋਇਆ? ਅਧਰੰਗ ਦਾ ਰੋਗ ਲੱਗ ਗਿਆ, ਅੰਦਰੋਂ ਮਾਸਪੇਸ਼ੀਆਂ ਅਕੜ ਗਈ। ਜੇ ਚਿੰਤਾ ਅੰਦਰ ਹੀ ਰੱਖੀ ਰੱਖਾਂਗੇ ਰੱਖੀ ਰੱਖਾਂਗੇ ਰੱਖੀ ਰੱਖਾਂਗੇ ਤੇ ਕੀ ਹੋਏਗਾ? ਕਈ ਰੋਗ ਪਲਪ ਪੈਣਗੇ ਅੰਦਰ। ਜਦੋਂ ਡਾਕਟਰ ਕੋਲ ਜਾਂਦੇ ਆ, ਡਾਕਟਰ ਚੈੱਕ ਕਰਦਾ, ਕਹਿੰਦਾ ਜੀ ਇਦਾਂ ਦਾ ਕੋਈ ਰੋਗ ਨਹੀਂ, ਕਿਧਰੇ ਚਿੰਤਾ ਤਾਂ ਨਹੀਂ ਹੈ, ਕਿਧਰੇ ਕਿਸੇ ਚੀਜ਼ ਦੀ ਚਿੰਤਾ, ਇਦਾਂ ਡਾਕਟਰ ਪੁੱਛਦਾ, ਕਿਧਰੇ ਕਿਸੇ ਚੀਜ਼ ਦੀ ਚਿੰਤਾ ਤੇ ਟੈਨਸ਼ਨ ਤਾਂ ਨਹੀਂ ਹੈ? ਉਸ ਭੋਲੇ ਨੂੰ ਪੁੱਛੋ ਕਿਹੜੀ ਜ਼ਿੰਦਗੀ 'ਚ ਟੈਨਸ਼ਨ ਨਹੀਂ ਹੈ ਜੀ? ਡਾਕਟਰ ਸਾਹਿਬ ਜਿਹੜਾ ਤੁਸੀਂ ਚੈੱਕ ਕਰ ਰਹੇ ਹੋ, ਤੁਹਾਡੀ ਵੀ ਜ਼ਿੰਦਗੀ 'ਚ ਕਈ ਟੈਨਸ਼ਨਾਂ ਹੋਣਗੀਆਂ। ਆਖੋ ਸਤਨਾਮ। ਕਿਹੜੀ ਜ਼ਿੰਦਗੀ ਹੈ ਜਿਹਦੇ 'ਚ ਟੈਨਸ਼ਨ ਨਹੀਂ ਹੈ? ਹਾਂਜੀ, ਹਰ ਜ਼ਿੰਦਗੀ 'ਚ ਟੈਨਸ਼ਨ ਹੈ, ਪਰ ਹਾਂ ਉਸ ਟੈਨਸ਼ਨ ਨੂੰ, ਉਸ ਚਿੰਤਾ ਨੂੰ ਚਿੰਤਾ ਵਿੱਚ ਨਹੀਂ, ਚਿੰਤਨ 'ਚ ਕਨਵਰਟ ਕਰੋ।
ਮੈਂ ਫਿਰ ਕਹਿ ਰਿਹਾ, ਕਈ ਥਾਵਾਂ ਤੇ ਜਿਹੜੀ ਚਿੰਤਾ ਹੈ, ਜਿਹੜਾ ਦੁੱਖ ਹੈ, ਦਾਰੂ ਬਣ ਜਾਂਦਾ ਹੈ। ਦੁੱਖ ਦਾਰੂ ਬਣ ਜਾਂਦਾ ਹੈ, ਸੁੱਖ ਰੋਗ ਬਣ ਜਾਂਦਾ ਹੈ। ਉਹ ਦੁੱਖ ਆਇਆ, ਦੁੱਖ ਹੋਰ ਹੈ, ਚਿੰਤਾ ਹੋਰ ਹੈ। ਦੁੱਖ ਆਇਆ, ਦੁੱਖ ਦੇ ਕਰਕੇ ਆਣੀ ਸੀ ਚਿੰਤਾ, ਸਹੀ ਸੀ ਨਾ? ਦੁੱਖ ਦੇ ਕਰਕੇ ਆਣੀ ਸੀ ਚਿੰਤਾ, ਪਰ ਅੰਦਰੋਂ ਸੀ ਸੁਚੇਤ। ਦੁੱਖ ਆਇਆ ਤਾਂ ਸਹੀ, ਪਰ ਚਿੰਤਾ ਨੂੰ ਨਹੀਂ ਆਣ ਦਿੱਤਾ, ਚਿੰਤਨ ਲਿਆਂਦਾ। ਆਖੋ ਸਤਨਾਮ।
ਵਾਹਿਗੁਰੂ।
ਦੁੱਖ ਤਾਂ ਆਏਗਾ, ਜੇ ਦੁੱਖ ਕੋਈ ਆਇਆ ਤਾਂ ਉਹਦੇ ਨਾਲ ਆਣੀ ਸੀ ਚਿੰਤਾ, ਪਰ ਚਿੰਤਾ ਦੀ ਥਾਂ ਤੇ ਉਸ ਦੁੱਖ ਨੂੰ ਦੂਰ ਕਰਨ ਵਾਸਤੇ, ਦੁੱਖ ਦੀ ਨਿਵਰਤੀ ਕਰਨ ਵਾਸਤੇ ਚਿੰਤਨ ਸ਼ੁਰੂ ਕਰਤਾ, ਸਿਮਰਨ ਸ਼ੁਰੂ ਕਰਤਾ। ਹੁਣ ਇੱਕ ਬੰਦੇ ਕੋਲ ਦੁੱਖ ਆ ਗਿਆ, ਉਸ ਚਿੰਤਾ ਵਿੱਚ ਹੀ ਲੱਗਿਆ, ਹਾਏ ਹੁਣ ਕੀ ਹੋਏਗਾ, ਹਾਏ ਹੁਣ ਕੀ ਹੋਏਗਾ, ਹਾਏ ਹੁਣ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਜਾ, ਹਾਏ ਇਦਾਂ ਹੋ ਗਿਆ, ਹਾਏ ਇਦਾਂ ਹੋ ਗਿਆ, ਹੁਣ ਕਿਵੇਂ ਹੋਏਗਾ? ਇੱਕ ਬੰਦਾ ਕਹਿੰਦਾ ਜੀ ਨਾਮ ਜਪੋ, ਬੰਦਗੀ, ਉਹ ਕੀ ਹੋ ਜਾਏਗਾ ਵਾਹਿਗੁਰੂ, ਹੁਣ ਕੀ ਹੋਏਗਾ, ਆ ਫਸ ਗਈ ਜੀ, ਹੁਣ ਆ ਹੋ ਗਿਆ, ਉਹ ਹੋਰ ਚਿੰਤਾ, ਹੋਰ ਉਹਨੇ ਹੋਰ blood pressure high, sugar high, ਆ ਹਾਈ, ਉਹ ਹਾਈ, ਗਿਆ ਬੰਦਾ। ਉੱਥੇ ਬੜਾ ਹੀ ਸੌਖਾ ਇੱਕ ਕੰਮ ਹੈ। ਸਾਹਿਬ ਕਹਿੰਦੇ ਹਰ ਸਿਮਰਨ ਦਾ ਪੱਲਾ ਫੜ ਲੈ, ਹਰੀ ਦੇ ਸਿਮਰਨ ਦਾ ਪੱਲਾ ਫੜ ਲੈ, ਆਪਣੇ ਗੁਰੂ ਜੀ ਦੀ ਸ਼ਰਨ 'ਚ ਚਲਾ ਜਾ ਤੇ ਜਾ ਕੇ ਵਾਹਿਗੁਰੂ ਜੀ ਦੇ ਨਾਮ ਦਾ ਪੱਲਾ ਫੜ ਲੈ। ਜਦੋਂ ਘੁੱਟ ਕੇ ਪੱਲਾ ਫੜੇਗਾ, ਨਾਮ ਦਾ ਸਹਾਰਾ ਲਏਗਾ, ਬੰਦਗੀ ਦਾ ਸਹਾਰਾ ਲਏਗਾ, ਸੱਚ ਫਿਰ ਤੇਰੇ ਦੁੱਖ ਦੀ ਚਿੰਤਾ ਤੈਨੂੰ ਨਹੀਂ।